ਮੈਂ ਲੋਕੇਸ਼ ਕੁਮਾਰ, ਮੋਹਾਲੀ ਤਹਿਸੀਲ ਆਇਆ ਸੀ ਰਜਿਸਟਰੀ ਦੇ ਰਿਗਾਰਡਿੰਗ ਰਜਿਸਟਰੀ ਕਰਾਉਣ ਲਈ। ਮੇਰਾ 5 ਤੋਂ 7 ਮਿੰਟ ਦੇ ਅੰਦਰ ਅੰਦਰ ਸਾਰੇ ਕੰਮ ਹੋ ਗਿਆ ਹੈਗਾ। ਅੱਗੇ ਸਾਨੂੰ ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜਾਂਦਾ ਸੀ, 1 ਘੰਟਾ। ਤੇ ਹੁਣ ਇਹ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈਗਾ, ਜਿਹਨਾਂ ਕਿ ਸਾਡਾ ਟਾਈਮ ਬਚਿਆ ਹੈਗਾ।
ਇਹ ਨਹੀਂ ਹੈਗਾ ਕਿ ਤੁਸੀਂ ਮੋਹਾਲੀ ਹੀ ਰਜਿਸਟਰੀ ਕਰਾਉਣੀ ਹੈ ਜਾਂ ਖਰੜ ਹੀ ਕਰਾਉਣੀ ਹੈ। ਮੋਹਾਲੀ ਜ਼ਿਲ੍ਹੇ 'ਚ 7 ਸਬ ਰਜਿਸਟਰਾਰ ਨੇ। ਡੇਰਾਬੱਸੀ ਵੀ ਹੈ, ਜੀਰਕਪੁਰ ਵੀ ਹੈ, ਖਰੜ ਹੈ, ਮੋਹਾਲੀ ਹੈ। ਤੁਸੀਂ ਕਿਸੇ ਕੋਲੇ ਵੀ ਜਾ ਸਕਦੇ ਹੋ। ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜ਼ੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ ਰਜਿਸਟਰੀ ਕਰੋ। ਇਹ ਜ਼ਰੂਰੀ ਨਹੀਂ ਹੈਗਾ ਕਿ ਇੱਥੇ ਰਸ਼ ਹੈ ਤੇ ਤੁਹਾਨੂੰ ਇੱਥੇ ਹੀ ਬਹਿਣਾ ਪੈਣਾ ਜਾਂ ਕੱਲ੍ਹ ਨੂੰ ਆਉਣਾ ਪੈਣਾ। ਜੀਰਕਪੁਰ ਜਾਂ ਖਰੜ ਖਾਲੀ ਪਿਆ, ਉੱਥੇ ਚੱਲ ਜਾਓ। ਉਹ ਤਾਂ ਆਨਲਾਈਨ ਆਉਣਾ, ਸਾਰਾ ਕੁਝ ਰਿਕਾਰਡ ਤੇ ਆ ਜਾਣਾ।
ਸਰਕਾਰ ਵੱਲੋਂ ਈਜ਼ੀ ਰਜਿਸਟਰੀ ਉਪਰਾਲੇ ਤਹਿਤ ਇੱਕ ਵਧੀਆ ਫੈਸਿਲਿਟੀ ਦੇ ਨਾਲ ਇੱਕ ਆਫਿਸ ਤਿਆਰ ਕੀਤਾ ਗਿਆ ਹੈ। ਇਸ ਵਿੱਚ ਜਦੋਂ ਵੀ ਪਬਲਿਕ ਕੋਈ ਵੀ ਐਂਟਰ ਕਰਦਾ ਹੈ, ਅਸੀਂ ਇੱਕ ਹੈਲਪ ਡੈਸਕ ਬਣਾ ਦਿੱਤਾ ਹੈ, ਜਿਸ ਤੋਂ ਜਿਹਦੀ ਵੀ ਕੋਈ ਇਨਕੁਆਇਰੀ ਹੈ, ਕਿਸੇ ਦੀ ਕੋਈ ਡਾਊਟ ਹੈ, ਉਸ ਤੋਂ ਕਲੀਅਰ ਹੋ ਜਾਂਦਾ ਹੈ। ਨਾਲ ਦੀ ਨਾਲ ਹੀ ਸਰਕਾਰ ਵੱਲੋਂ ਅੰਦਰ ਹੀ ਡਾਕੂਮੈਂਟ ਲਿਖਣ ਵਾਲੇ ਇੰਪਲੋਈਜ਼ ਬਿਠਾ ਦਿੱਤੇ ਗਏ ਨੇ, ਵਕੀਲ ਬਿਠਾ ਦਿੱਤਾ ਗਿਆ ਹੈ ਸਰਕਾਰੀ। ਉਸ ਦੇ ਨਾਲ ਹੀ ਰਿਟਾਇਰਡ ਪਟਵਾਰੀ ਜਾਂ ਕਾਨੂੰਗੋ ਹੈ, ਜੋ ਤੁਹਾਡੇ ਰੈਵਨਿਊ ਰਿਕਾਰਡ ਚੈੱਕ ਕਰਦਾ ਹੈ।
ਮੈਂ ਮੋਹਾਲੀ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਆਇਆ ਤੇ ਇੱਥੇ ਪਹਿਲਾਂ ਜਿਹੜਾ ਹੈ ਬਹੁਤ ਜ਼ਿਆਦਾ ਦੇਰ ਲੱਗਦੀ ਸੀ, ਹੁਣ ਜਿਹੜਾ ਸਿਸਟਮ ਹੈ ਉਹ ਸਰਕਾਰ ਵੱਲੋਂ ਵਧੀਆ ਕਰ ਦਿੱਤਾ ਗਿਆ। ਇਸ ਲਈ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੀ।